ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰ ਅੱਜ ਆਪਾਂ ਨਾ ਕਾਫੀ ਦਿਨਾਂ ਬਾਅਦ ਕੀ ਕਾਫੀ ਮਹੀਨਿਆਂ ਬਾਅਦ ਬਾਬਾ ਬੰਤਾ ਸਿੰਘ ਜੀ ਦੀ ਇੱਕ ਵੀਡੀਓ ਲੈ ਕੇ ਆਏ ਹਾਂ। ਤੇ ਅੱਗੇ ਅਸੀਂ ਵੈਸੇ ਉਹਨਾਂ ਨੂੰ ਸੁਣਦੇ ਸੁਣਦੇ ਰਹੀਦਾ, ਲੇਕਿਨ ਵੀਡੀਓ ਚੈਨਲ ਤੇ ਕਮ ਹੀ ਲੈ ਕੇ ਆਈ ਦੀ। ਅੱਜ ਇੱਕ ਵੀਡੀਓ ਲੈ ਕੇ ਆਏ ਹਾਂ। ਵੀਡੀਓ ਹੈਗੀ ਹੈ ਤ੍ਰਿਸ਼ਨਾ ਤੇ ਖਾਹਿਸ਼ ਤੇ ਵਾਸ਼ਨਾ ਤੇ, ਕਿ ਜਿਹੜਾ ਇਨਸਾਨੀ ਖਾਹਿਸ਼ ਹੈ ਨਾ, ਇਹਦੀ ਪ੍ਰਾਪਤੀ ਕਿਵੇਂ ਹੋਏਗੀ। ਇਹ ਹੁਣ ਆਪਾਂ ਵੀਡੀਓ ਦੇਖਦੇ ਹਾਂ।
ਐਂਡ ਤੇ ਗੱਲਬਾਤ ਕਰਾਂਗੇ।
ਖੈਰ ਪਾਤਸ਼ਾਹ ਕਹਿੰਦੇ ਨੇ, ਜਿਨੇ ਹਰ ਰਸ ਚਾਖਿਆ ਹੈ ਤਾਂ ਕੀ ਤ੍ਰਿਸ਼ਨਾ ਲਾਥੀਆ। ਤ੍ਰਿਸ਼ਨਾ ਦਾ ਭਾਵ ਹੈ ਤ੍ਰਿਖਾ, ਪਿਆਸ, ਵਧੇਰੇ ਪਦਾਰਥ ਨੂੰ ਪ੍ਰਾਪਤ ਕਰਨ ਦੀ ਇੱਛਾ, ਪ੍ਰਬਲ ਇੱਛਾ, ਵੀ ਸਾਰਾ ਕੁਝ ਮੇਰੇ ਕੋਲ ਹੀ ਚਾਹੀਦਾ ਹੈ। ਇਹ ਤ੍ਰਿਸ਼ਨਾ ਕੇਵਲ ਉਹਦੀ ਮਿਟਦੀ ਹੈ ਜਿਹਨੂੰ ਨਾਮ ਦਾ ਰਸ ਆਇਆ ਹੈ। ਜਿਹਨੂੰ ਨਾਮ ਰਸ ਨਹੀਂ ਆਇਆ, ਉਹ ਇੱਧਰ ਉੱਧਰ ਪਦਾਰਥਾਂ ਦੇ ਰਸ ਵਿੱਚ ਡੁੱਬਿਆ ਰਹਿੰਦਾ ਹੈ। ਇੱਕ ਰਾਜਾ ਸਿਕੰਦਰ ਹੋਇਆ, ਉਹਦੇ ਬਾਬਤ ਤੁਸੀਂ ਜਾਣਦੇ ਹੋ, ਅਲੈਗਜ਼ੈਂਡਰ, ਦੁਨੀਆ ਜਿੱਤਣ ਵਾਲਾ, ਤੀਹ ਬੱਤੀ ਸਾਲ ਦੀ ਉਮਰ 'ਚ ਦੁਨੀਆ ਜਿੱਤ ਲਈ ਉਸਨੇ। ਬੰਦਾ ਅਕਾਲ ਪੁਰਖ ਦੀ ਕਿਰਪਾ ਨਾਲ ਹੀ ਰੱਜਦਾ ਹੈ, ਰਾਜ ਭਾਗ ਨਾਲ, ਪਦਾਰਥਾਂ ਨਾਲ ਨਹੀਂ ਰੱਜਦਾ। ਤ੍ਰਿਸ਼ਨਾ ਪਦਾਰਥਾਂ ਨਾਲ ਨਹੀਂ ਮਿਟਦੀ। ਦਰਿਆਏ ਸਿੰਧ ਨੂੰ ਪਾਰ ਕਰਦਾ ਹੈ। ਇੱਕ ਫਕੀਰ ਲੇਟਿਆ ਸੀ, ਸਿਕੰਦਰ ਦੀ ਸੈਨਾ ਲੰਘੀ, ਹਜ਼ਾਰਾਂ ਘੋੜ ਸਵਾਰ ਨੇ, ਸੈਂਕੜੇ ਹਾਥੀ ਨੇ, ਊਠ ਨੇ, ਲੰਬਾ ਚੌੜਾ ਲਾਓ ਲਸ਼ਕਰ ਹੈ। ਸੈਨਾ ਗੁਜ਼ਰ ਰਹੀ ਹੈ, ਪਿਛਲੀ ਟੁਕੜੀ ਦੇ ਵਿੱਚ ਸਿਕੰਦਰ ਲੰਘਦਾ ਹੈ। ਦੁਨੀਆ ਖਲੋ ਖਲੋ ਵੇਂਦੀ ਹੈ ਵੀ ਦੁਨੀਆ ਜਿੱਤਣ ਵਾਲਾ ਬਾਦਸ਼ਾਹ ਲੰਘ ਰਿਹਾ ਹੈ। ਇੰਨੀ ਧੂੜ ਉੱਡੀ, ਇੰਨਾ ਖੜਕਾ ਦੜਕਾ ਹੋਇਆ, ਲਾਓ ਲਸ਼ਕਰ ਲੰਘਿਆ। ਇੱਕ ਰੱਬ ਦਾ ਪਿਆਰਾ ਫਕੀਰ ਉਥੇ ਆਰਾਮ ਫਰਮਾਉਂਦਾ ਸੀ। ਉਹਨੇ ਰੰਚਕ ਮਾਤਰ ਵੀ ਸਿਕੰਦਰ ਵੱਲ, ਉਹਦੇ ਠਾਠ ਬਾਠ ਵੱਲ ਧਿਆਨ ਨਾ ਦਿੱਤਾ। ਹੁਣ ਸਿਕੰਦਰ ਦੇ ਮਨ ਅੰਦਰ ਖਿੱਚ ਪੈਦਾ ਹੋਈ ਵੀ ਬੜਾ ਬੇਪਰਵਾਹ ਫਕੀਰ ਹੈ, ਇਹਦੀ ਬੇਪਰਵਾਹੀ ਨੂੰ, ਇਹਦੀ ਮਸਤੀ ਨੂੰ ਪਾਸ ਹੋ ਕੇ ਇਹਦੇ ਮਹਿਸੂਸ ਕਰਨਾ ਚਾਹੀਦਾ ਹੈ। ਤੇ ਫਕੀਰ ਦੇ ਨੇੜੇ ਜਾ ਕੇ ਕਹਿੰਦਾ, ਫਕੀਰ ਜੀ ਕੀ ਕਰਦੇ ਹੋ? ਫਕੀਰ ਕਹਿੰਦਾ, ਆਰਾਮ ਕਰਦੇ ਆ, ਆਨੰਦ ਵਿੱਚ ਹੈ, ਮੌਜ ਵਿੱਚ ਹੈ, ਮਸਤੀ ਵਿੱਚ ਹੈ। ਸਿਕੰਦਰ ਕਹਿੰਦਾ ਠੀਕ ਹੈ। ਹੁਣ ਫਕੀਰ ਨੇ ਪੁੱਛ ਲਿਆ ਵੀ ਸਿਕੰਦਰ ਤੂੰ ਕਿੱਧਰ ਜਾ ਰਿਹਾ ਹੈ?
ਕਹਿੰਦਾ ਜੀ ਹਿੰਦੁਸਤਾਨ ਨੂੰ ਫਤਿਹ ਕਰਨਾ, ਭਾਰਤ ਵਰਸ਼ ਨੂੰ ਜਿੱਤਣ। ਤੇ ਫਕੀਰ ਨੇ ਅਗਲਾ ਸਵਾਲ ਖੜਾ ਕਰ ਦਿੱਤਾ, ਕਹਿੰਦਾ ਸਿਕੰਦਰ ਜੇ ਹਿੰਦੁਸਤਾਨ ਫਤਿਹ ਕਰ ਲਿਆ, ਜਿੱਤ ਲਿਆ, ਉਹਦੇ ਬਾਅਦ ਕੀ ਕਰੇਗਾ? ਸਿਕੰਦਰ ਬੜਾ ਹੈਰਾਨ ਹੋਇਆ, ਇਹ ਕੀ ਸਵਾਲ ਹੋਇਆ? ਹੁਣ ਸੂਝਵਾਨ ਸੀ, ਸੋਚ ਕੇ ਜਵਾਬ ਦਿੱਤਾ ਹੈ, ਕਹਿੰਦਾ ਫਿਰ ਕੋਈ ਹੋਰ ਮੁਲਕ ਫਤਿਹ ਕਰਾਂਗੇ, ਹੱਥ ਤੇ ਹੱਥ ਧਰ ਕੇ ਥੋੜਾ ਬਹਿ ਜਾਣਾ ਆਪਾਂ। ਤੇ ਫਕੀਰ ਨੇ ਫਿਰ ਸਵਾਲ ਕਰ ਦਿੱਤਾ, ਕਹਿੰਦਾ ਵੀ ਜੇ ਉਹ ਮੁਲਕ ਵੀ ਫਤਿਹ ਕਰ ਲਿਆ ਤੇ ਸਿਕੰਦਰ ਫਿਰ ਕੀ ਕਰੇਗਾ? ਬੜੀ ਉੱਜਲ ਬੁੱਧੀ ਦਾ ਮਾਲਕ ਸੀ ਸਿਕੰਦਰ। ਤੀਹਾਂ ਸਾਲਾਂ ਦੇ ਨੂੰ ਤੇ ਆਪਾਂ ਇੰਨਾ ਮੈਚਿਓਰ ਵੀ ਨਹੀਂ ਸਮਝਦੇ ਵੀ ਚੰਗੀ ਤਰ੍ਹਾਂ ਘਰ ਚਲਾ ਲਵੇ, ਬਾਪੂ ਚਾਬੀਆਂ ਨਹੀਂ ਦਿੰਦਾ ਗੱਲੇ ਦੀਆਂ, ਇਹਨੇ ਦੁਨੀਆ ਜਿੱਤੀ ਸੀ, ਬੜੀ ਬਰਕਤ ਦਾ ਮਾਲਕ ਸੀ। ਉਹਨੇ ਜਵਾਬ ਦਿੱਤਾ, ਕਹਿੰਦਾ ਫਿਰ ਕੋਈ ਹੋਰ ਮੁਲਕ ਜਿੱਤ ਲਵਾਂਗੇ, ਕਿਤੇ ਅੱਗੇ ਧਾਵਾ ਬੋਲ ਦਵਾਂਗੇ। ਤੇ ਫਕੀਰ ਨੇ ਅੱਗੋਂ ਆਖਿਆ, ਕਹਿੰਦਾ ਵੀ ਚੱਲ ਤੂੰ ਹੋਰ ਮੁਲਕ ਵੀ ਜਿੱਤ ਲਵੀਂ ਸਿਕੰਦਰ, ਉਹਦੇ ਬਾਅਦ ਕੀ ਕਰੇਂਗਾ? ਤੇ ਸਿਕੰਦਰ ਅੱਗੋਂ ਆਖਣ ਲੱਗਾ, ਫਕੀਰ ਜੀ ਮੈਂ ਸਾਰੀ ਦੁਨੀਆ ਫਤਿਹ ਕਰਾਂਗਾ, ਰੰਚਕ ਮਾਤਰ ਜਗ੍ਹਾ ਵੀ ਮੇਰੀ ਮੁੱਠੀ ਤੋਂ ਬਾਹਰ ਨਹੀਂ ਰਵੇਗੀ, ਮੈਂ ਦੁਨੀਆ ਨੂੰ ਜਿੱਤ ਲਵਾਂਗਾ। ਇਹ ਜਵਾਬ ਦੇ ਕੇ ਸਿਕੰਦਰ ਖੇੜੇ ਵਿੱਚ ਆ ਗਿਆ ਵੀ ਹੁਣ ਕੀ ਸਵਾਲ ਕਰੇਗਾ ਫਕੀਰ, ਹੁਣ ਤੇ ਗੱਲ ਹੀ ਮੁੱਕ ਗਈ। ਰੱਬ ਦੇ ਫਕੀਰ ਵੀ ਬੜੇ ਡੂੰਘੇ ਹੁੰਦੇ ਨੇ। ਉਸ ਮਹਾਪੁਰਸ਼ ਦੇ ਗਲੂਏ ਦੇ ਬੋਲ ਸਨ, ਸਿਕੰਦਰ ਮੰਨ ਲੈ ਦੁਨੀਆ ਵੀ ਤੂੰ ਜਿੱਤ ਲਈ, ਉਹਦੇ ਬਾਅਦ ਕੀ ਕਰੇਗਾ? ਤੇ ਖਿੱਝ ਕੇ ਸਿਕੰਦਰ ਕਹਿੰਦਾ ਵੀ ਜਦੋਂ ਦੁਨੀਆ ਹੀ ਜਿੱਤ ਲਈ ਫਿਰ ਆਰਾਮ ਕਰਾਂਗੇ, ਫਿਰ ਮੌਜ ਵਿੱਚ ਰਵਾਂਗੇ, ਮਸਤੀ ਵਿੱਚ ਰਵਾਂਗੇ, ਤੁਹਾਡੇ ਵਾਂਗੂ ਲੇਟ ਕੇ ਆਨੰਦ ਲਵਾਂਗੇ। ਤੇ ਉਸ ਫਕੀਰ ਦਾ ਜਵਾਬ ਸੀ ਵੀ ਤੂੰ ਇੰਨੇ ਪੁਆੜੇ ਪਾ ਕੇ, ਇੰਨੇ ਸਿਆਪੇ ਪਾ ਕੇ, ਕਤਲੋ ਗਾਰਤ ਕਰਕੇ, ਸੁਹਾਗ ਤੀਵੀਆਂ ਦੇ ਉਜਾੜ ਕੇ, ਕਿਸੇ ਦਾ ਬੱਚਾ ਖੋਹ ਲਿਆ, ਕਿਸੇ ਦੇ ਸਿਰ ਦਾ ਸਾਈਂ ਮਿਟਾ ਦਿੱਤਾ, ਇਤਨਾ ਜ਼ੁਲਮੋ ਸਿਤਮ ਢਾ ਕੇ ਤੂੰ ਆਰਾਮ ਕਰੇਂਗਾ ਤੇ ਯਾਰ ਹੋਣੀ ਤੇ ਅੱਜ ਹੀ ਆਰਾਮ ਕਰ ਰਹੇ ਨੇ। ਇਹਦਾ ਭਾਵ ਸਮਝਿਓ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਮਰਦੇ ਦਮ ਤੱਕ ਬੰਦੇ ਦੀ ਵਾਸ਼ਨਾ ਉਹਦਾ ਖਹਿੜਾ ਨਹੀਂ ਜੇ ਛੱਡਦੀ। ਬੰਦਾ ਸੌ ਕਮਾਉਂਦਾ ਹੈ, ਹਜ਼ਾਰ ਚਾਹੁੰਦਾ ਹੈ, ਹਜ਼ਾਰ ਕਮਾਉਂਦਾ ਹੈ, ਲੱਖ ਚਾਹੁੰਦਾ ਹੈ, ਲੱਖੋਂ ਕਰੋੜਾਂ ਪਤੀ, ਕਰੋੜਾਂ ਪਤੀ ਤੋਂ ਅਰਬਾਂ ਖਰਬਾਂ ਪਤੀ, ਮਿਲੇਨੀਅਰ ਬਿਲੇਨੀਅਰ ਬਣ ਜਾਂਦਾ ਹੈ।
ਪੰਜ ਸੌ ਦਾ ਨੋਟ ਲੱਗਦਾ, ਪੰਜ ਸੌ ਦਾ ਨੋਟ ਤੋਂ ਬਾਅਦ ਨਹੀਂ ਲੱਗਦਾ, ਲੱਖ ਤੋਂ ਤੇ ਲੱਗਦਾ, ਸੌ ਤੋਂ ਬਾਅਦ ਹਜ਼ਾਰ, ਹਜ਼ਾਰ।
ਫਿਰ ਕਿਤੇ ਭੁੱਖ ਮਿਟਦੀ ਹੈ? ਵੱਡਿਆਂ ਦੀ ਭੁੱਖ ਓਨੀ ਵੱਡੀ ਹੈ, ਪੂੰਜੀਪਤੀਆਂ ਦੀ ਭੁੱਖ ਮਿਡਲ ਕਲਾਸ ਨਾਲੋਂ ਕਿਤੇ ਵੱਡੀ ਹੈ। ਇੱਕ ਦੇਸ਼ ਦਾ ਰਾਜਾ ਬਣ ਕੇ ਵੀ ਨਹੀਂ ਰੱਜ ਆਉਂਦਾ। ਤ੍ਰਿਸ਼ਨਾ ਖਹਿੜਾ ਨਹੀਂ ਜੇ ਛੱਡਦੀ, ਭੁੱਖ ਖਹਿੜਾ ਨਹੀਂ ਜੇ ਛੱਡਦੀ। ਇਹ ਉਹ ਅੱਗ ਹੈ, ਜਿੰਨੀਆਂ ਲੱਕੜਾਂ ਪਾਓਗੇ ਓਨੀ ਵਧਦੀ ਜਾਵੇਗੀ, ਜਿੰਨੀ ਮਾਇਆ ਇਹਨੂੰ ਖਵਾਓਗੇ ਓਨੀ ਭੁੱਖ ਵਧਦੀ ਜਾਵੇਗੀ, ਮਨ ਰੱਜਦਾ ਨਹੀਂ ਹੈ।
ਹੂੰ ਉਹਨਾਂ ਭਾਂਬੜ ਮੱਚੇਗੀ।
ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਰਾਜ ਮਿਲਖ ਅਰ ਬਹੁਤ ਫੁਰਮਾਇਸ, ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ। ਬੜੀਆਂ ਫਰਮਾਇਸ਼ਾਂ ਨੇ ਮਨ ਦੀਆਂ, ਰਾਜ ਕਰਾਂ, ਇਹ ਦੇਸ਼ ਜਿੱਤਾਂ, ਉਹ ਦੇਸ਼ ਜਿੱਤਾਂ। ਕਹਿੰਦੇ ਜੋ ਮਰਜ਼ੀ ਇਹਨੂੰ ਜਿੱਤ ਜਿੱਤ ਕੇ ਦੇਈ ਜਾ, ਇਹਨੇ ਰੱਜਣਾ ਨਹੀਂ ਹੈ, ਇਹਦੀ ਤ੍ਰਿਸ਼ਨਾ ਮਿਟਣੀ ਨਹੀਂ ਹੈ। ਪਦਾਰਥਾਂ ਨਾਲ ਭੁੱਖ ਦਾ ਖੂਹ ਨਹੀਂ ਜੇ ਭਰਦਾ, ਪਦਾਰਥਾਂ ਨਾਲ ਭੁੱਖ ਦੀ ਅੱਗ ਨਹੀਂ ਜੇ ਮਿਟਦੀ।
ਸੱਚੀ ਗੱਲ, ਸੱਚੀ ਗੱਲ।
ਅਹੰਕਾਰ ਵਾਸ਼ਨਾ, ਲੋਭ ਵਾਸ਼ਨਾ, ਕਾਮ ਵਾਸ਼ਨਾ, ਇਹ ਬੰਦੇ ਦੀ ਵਧਦੀ ਜਾਂਦੀ ਹੈ, ਕਦੇ ਘਟਦੀ ਨਹੀਂ ਹੈ। ਤੁਸੀਂ ਰੋਜ਼ ਪੜ੍ਹਦੇ ਹੋ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੈ ਪਰੈ ਹੀ ਕਉ ਲੁਝੀ ਹੈ।
ਬਿਰਲੇ ਕੋਈ ਕੋਈ।
ਇਹਦਾ ਅਰਥ ਕੀ ਹੈ? ਕਹਿੰਦੇ ਕਰੋੜਾਂ ਜੋੜ ਲਏ, ਹਜੇ ਹੋਰ ਚਾਹੁੰਦਾ ਹੈ, ਹਜੇ ਵੀ ਮਨ ਰੱਜ ਨਹੀਂ ਰਿਹਾ, ਹਜੇ ਵੀ ਇਹ ਮਨ ਨੂੰ ਰੋਕ ਨਹੀਂ ਪਾ ਰਿਹਾ। ਮਹਾਰਾਜ ਕਹਿੰਦੇ ਨੇ ਹੋਰ ਵਧੀਕ ਪਰੇ ਹੀ ਪਰੇ ਤੁਰਿਆ ਜਾ ਰਿਹਾ ਹੈ। ਚੰਗਾ ਭਲਾ ਭੋਜਨ ਪ੍ਰਸ਼ਾਦਾ ਮਿਲਦਾ ਹੈ, ਆਂਢੀਆਂ ਗੁਆਂਢੀਆਂ ਦੀ ਰੋਟੀ ਖੋਹਣ ਨੂੰ ਫਿਰਦਾ ਹੈ, ਸਭ ਨੂੰ ਲੁੱਟਣ ਨੂੰ ਫਿਰਦਾ ਹੈ, ਤ੍ਰਿਸ਼ਨਾ ਵਿੱਚ ਕਹਿੰਦੇ ਸੜਦਾ ਰਹਿੰਦਾ ਹੈ। ਸੁੰਦਰ ਨਾਰੀ ਅਨਕ ਪ੍ਰਕਾਰ।
ਹਾਂਜੀ ਜ਼ਕਰੀਆ, ਆਪਾਂ ਇਹ ਵੀਡੀਓ ਦੇਖ ਰਹੇ ਸੀ ਬਾਬਾ ਬੰਤਾ ਸਿੰਘ ਦੀ, ਜਿਹਨੇ ਜੋ ਗੱਲ ਕਰ ਰਹੇ ਸੀ ਕਿ ਤ੍ਰਿਸ਼ਨਾ, ਲੋਭ, ਲਾਲਚ, ਵਾਸ਼ਨਾ ਕੀ ਇਹ ਕੀ ਚੀਜ਼ ਹੈ ਤੇ ਇਹਦੇ ਵਿੱਚ ਇਹਦੀ ਈਗੋ, ਇਹਦੀ ਸੈਟਿਸਫੈਕਸ਼ਨ ਕਿਵੇਂ ਹੋਏਗੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ,
ਜਿਸ ਤਰ੍ਹਾਂ ਕਿ ਉਹ ਕਹਿ ਰਹੇ ਸੀ ਕਿ ਪਦਾਰਥਾਂ ਨਾਲ ਜਿਹੜੀ ਨਾ ਤ੍ਰਿਸ਼ਨਾ ਦੀ, ਵਾਸ਼ਨਾ ਦੀ ਕਦੀ ਵੀ ਉਹ ਉਹ ਵੱਧਦੀ ਏ, ਦੌਲਤ ਨਾਲ, ਕਾਰੋਬਾਰ ਨਾਲ ਜਾਂ ਤੁਸੀਂ ਜਿਹੜਾ ਤੁਹਾਨੂੰ ਅਹੁਦਾ ਹੈ ਉਹਦੇ ਨਾਲ ਜ਼ਿੰਦਗੀ 'ਚ ਇਹ ਵੱਧਦੀ ਜਾਂਦੀ ਹੈ, ਘਟਦੀ ਨਹੀਂ ਗੀ।
ਬਲਕਿ ਉਹ ਜ਼ਿਆਦਾ ਹੋ ਜਾਂਦੀ, ਵੱਧਦੀ ਹੈ, ਤ੍ਰਿਸ਼ਨਾ ਵੱਧਦੀ।
ਤ੍ਰਿਸ਼ਨਾ ਵੱਧਦੀ ਹੈ, ਬੰਦੇ ਦੀ ਖਾਹਿਸ਼ ਜਿਹੜੀ ਹੈ, ਵਾਸ਼ਨਾ ਉਹ ਵੱਧਦੀ ਜਾਂਦੀ। ਜੇਕਰ ਕਿਸੇ ਕੋਲ ਇੱਕ ਕਰੋੜ ਰੁਪਈਆ ਤੇ ਉਹ ਕਹਿੰਦਾ ਦੋ ਹੋ ਜਾਏ, ਦੋ ਵਾਲਾ ਕਹਿੰਦਾ ਦਸ ਹੋ ਜਾਏ, ਸੌ ਦਸ ਵਾਲਾ ਕਹਿੰਦਾ ਸੌ ਹੋ ਜਾਏ।
ਇਸ ਤਰ੍ਹਾਂ ਅੱਗੇ ਇੱਕ ਚੱਲਦਾ ਰਹਿੰਦਾ।
ਸਹੀ ਗੱਲ।
ਫਿਰ ਐਂਡ ਇੱਕ ਵਕਤ ਆਉਂਦਾ ਕਿ ਉਹ ਜ਼ੀਰੋ ਵਧਾ ਦਿੰਦਾ। ਜਿਸ ਤਰ੍ਹਾਂ ਕਿ ਆਪਣੇ ਇਸਲਾਮੀ ਸ਼ਰ੍ਹਾ 'ਚ ਵੀ ਹੈ ਕਿ ਅੱਲਾ ਦੇ ਅ, ਆਪਾਂ ਕੁਰਾਨ ਪਾਕ ਜਿਵੇਂ ਪੜ੍ਹਨੇ ਹਾਂ, ਉਹਦਾ ਮਫਹੂਮ ਇਹ ਵੇ ਕਿ ਅਗਰ ਇੱਕ ਇਨਸਾਨ ਕੋਲ ਦੋ ਵਾਦੀਆਂ ਸੋਨੇ ਦੀਆਂ ਹੋਣ ਤੇ ਫਿਰ ਉਹ ਤੀਸਰੇ ਦੀ ਖਾਹਿਸ਼ ਕਰੇਗਾ, ਇਹਦਾ ਇਹ ਜਿਹੜਾ ਪੈਸਾ ਜਾਂ ਇਹ ਦੌਲਤ ਇਹਦਾ ਪੇਟ ਨਹੀਂ ਭਰ ਸਕਦਾ, ਇਹਦਾ ਪੇਟ ਭਰਨਾ ਮਿੱਟੀ ਨਾਲ। ਐਂਡ ਤੇ ਮਿੱਟੀ ਇਹ ਮਰਨ ਤੇ ਬਾਅਦ ਹੀ ਵਾਸ਼ਨਾ ਜਾਂ ਤ੍ਰਿਸ਼ਨਾ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਖਤਮ ਹੋ ਸਕਦੀ ਹੈ, ਬਾਕੀ ਤੇ ਉਂਝ ਨਹੀਂ ਖਤਮ ਹੋ ਸਕਦੀ।
ਹੂੰ। ਨਹੀਂ ਖਤਮ, ਸਹੀ ਗੱਲ ਹੈ, ਸਹੀ ਗੱਲ।
ਇਹ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਤੁਸੀਂ ਦੇਖੋ ਕਿ ਆਪਣੇ ਸਿਆਸਤਦਾਨ ਅੱਜ ਕੱਲ੍ਹ ਕੁਛ ਸਿਆਸਤਦਾਨ ਇੰਡੀਆ 'ਚ ਵੀ ਫੜੇ ਹੋਏ ਨੇ, ਮਤਲਬ ਕਿ ਕੁਛ ਪਾਕਿਸਤਾਨ ਦੇ ਵਿੱਚ ਵੀ ਇਸ ਤਰ੍ਹਾਂ ਫੜੇ ਹੋਏ ਨੇ, ਲੇਕਿਨ ਉਹ ਅੰਦਰ ਬੈਠੇ ਵੀ ਉਹਨਾਂ ਦੀ ਇਹ ਖਾਹਿਸ਼ ਹੈ ਕਿ ਕਿਧਰੇ ਸਾਨੂੰ ਅਹੁਦਾ ਮਿਲ ਜਾਏ। ਤੇ ਕੁਛ ਸਿਆਸਤਦਾਨ ਮਿਲ ਕੇ ਜਿਹੜੇ ਉੱਤੇ ਦੇ ਮੇਨ ਹਕੂਮਤਾਂ ਮੇਨ ਬੰਦੇ ਹੁੰਦੇ ਨੇ ਅੰਦਰ ਖਾਤੇ, ਉਹਨਾਂ ਨਾਲ ਮਿਲ ਕੇ ਹਕੂਮਤਾਂ ਚਲਾ ਰਹੇ ਨੇ। ਹਾਲਾਂਕਿ ਉਹ ਬੱਝੇ ਹੋਏ ਨੇ, ਉਹਨਾਂ ਨੂੰ ਪਤਾ ਕਿ ਅਸੀਂ ਨੁਕਸਾਨ ਮੁਲਕ ਦਾ ਕਰ ਰਹੇ ਹਾਂ ਜਾਂ ਲੋਕਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਨੂੰ ਇਸ ਚੀਜ਼ ਨਾਲ ਨਹੀਂ।
ਸਹੀ ਗੱਲ।
ਉਹਨਾਂ ਦੀ ਜਿਹੜੀ ਵਾਸ਼ਨਾ ਉਹਨਾਂ 'ਤੇ ਏਡੀ ਹਾਵੀ ਹੈ ਕਿ ਉਹਨਾਂ ਨੂੰ ਲੋਕ ਵੀ ਨਜ਼ਰ ਨਹੀਂ ਆਉਂਦੇ। ਜਿਸ ਤਰ੍ਹਾਂ ਹੁਣ ਆਪਣੀਆਂ ਹਕੂਮਤਾਂ ਨੇ, ਉਹਨਾਂ ਨੂੰ ਲੋਕ ਨਜ਼ਰ ਨਹੀਂ ਆਉਂਦੇ। ਉਹਨਾਂ ਨੇ ਆਪਣੇ ਜਿਹੜੇ ਉੱਤੇ ਆਕਾ ਬੈਠੇ ਨੇ ਜਾਂ ਜਿਹੜੇ ਉਹ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਨੂੰ ਜਿਹੜੇ ਲੈ ਕੇ ਆਏ ਨੇ, ਉਹਨਾਂ ਦੀ ਖਾਤਰ ਹੀ ਸਭ ਕੁਛ ਕਰਨਾ।
ਹੂੰ।
ਤੇ ਇਹ ਕਲਚਰ ਕਿਉਂਕਿ ਪਾਕਿਸਤਾਨ 'ਚ ਇੰਝ ਹੈ, ਤੇ ਇਹਦਾ ਮਤਲਬ ਕਿ ਇੰਡੀਆ ਪੰਜਾਬ 'ਚ ਹੀ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਪਏ ਜੇ ਕਿ ਉਹ ਸੁਖਬੀਰ ਸਿੰਘ ਬਾਦਲ ਹਰਿਆ ਤੇ ਉਹਨਾਂ 'ਤੇ ਇਸ ਟਾਈਮ ਘੇਰਾ ਤੰਗ ਹੈ, ਤੇ ਭਗਵੰਤ ਮਾਨ ਹਰੀ ਆਜ਼ਾਦ ਨੇ, ਆਮ ਆਦਮੀ ਪਾਰਟੀ ਉਹਨਾਂ 'ਤੇ ਘੇਰਾ ਤੰਗ ਕਰ ਰਹੀ ਹੈ।
ਹੂੰ। ਬਿਲਕੁਲ ਇਸੇ ਤਰ੍ਹਾਂ ਹੀ।
ਪਹਿਲੇ ਜਦੋਂ ਉਹਨਾਂ ਕੋਲ ਹਕੂਮਤ ਸੀ, ਉਹ ਦੂਸਰਿਆਂ 'ਤੇ ਕਰ ਰਹੇ ਸੀ। ਬਸ ਇਸ ਤਰ੍ਹਾਂ ਇੱਕ ਨਾ ਇਹ ਸਿਸਟਮ ਜਿਹਾ ਚੱਲਦਾ ਰਹਿੰਦਾ। ਬਾਕੀ ਖਾਹਿਸ਼ ਜਿਹੜੀ ਹੈ ਨਾ, ਉਹ ਨਹੀਂ ਪੂਰੀ ਹੋ ਸਕਦੀ, ਇਹ ਬੰਦੇ ਦੇ ਮਰਨ ਤੋਂ ਬਾਅਦ ਹੀ ਪੂਰੀ ਹੋਣੀ ਹੈ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਤੇ ਦੋਸਤਾਂ ਨਾਲ ਸ਼ੇਅਰ ਕਰੋ। ਮਿਲਾਂਗੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।
ਅੱਲਾਹ ਨਿਗਹਿਬਾਨ।